ਹਾਂਜੀ ਦੋਸਤੋ, ਅੱਜ ਫੇਰ ਇੱਕ ਵਾਰ Sohan Biru Travel Vlog ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਮੈਂ ਤੁਹਾਨੂੰ ਦਿਖਾਵਾਂਗਾ ਪੰਜਾਬ ਦੇ ਮਾਲਵੇ ਰੀਜਨ ਦੇ ਇੱਕ ਵਿਆਹ ਦਾ ਪੂਰਾ ਦ੍ਰਿਸ਼, ਜਿਸ ਵਿੱਚ ਅੱਜ ਪਹਿਲਾ ਦਿਨ ਹੋਣ ਕਰਕੇ ਕੜਾਹੀ ਚੜ੍ਹੀ ਹੈ ਤੇ ਤੁਹਾਨੂੰ ਦਿਖਾਉਂਦੇ ਆ ਕੜਾਹੀ ਚੜ੍ਹਨ ਦੀ ਜਿਹੜੀ ਰਸਮ ਹੈ, ਉਹਦੇ ਉੱਤੇ ਕੀ ਕੀ ਐਕਟੀਵਿਟੀਜ਼ ਹੁੰਦੀਆਂ ਨੇ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਆ। ਜਿੱਥੇ ਹਲਵਾਈ ਤੁਹਾਡੇ ਸਾਹਮਣੇ ਲੱਗੇ ਪਏ ਨੇ। ਆਹ ਸ਼ਰੀਕਾ ਕਬੀਲਾ ਜਿਹੜੇ ਸਾਰੇ ਮੁੰਡੇ ਕੜਾਹੀ ਦੇ ਉੱਤੇ ਆਏ ਨੇ। ਦੇਖੋ ਤੁਸੀਂ। ਦੇਖੋ, ਅੱਜ ਪਹਿਲਾ ਦਿਨ ਕੜਾਹੀ ਚੜ੍ਹਨ ਕਰਕੇ ਅੱਜ ਸੁੱਕੀ ਭਾਜੀ ਬਣੂਗੀ, ਜਿਹੜੀ ਵਿਆਹ ਦੇ ਵਿੱਚ ਸ਼ਾਮਲ ਹੋਏ ਰਿਸ਼ਤੇਦਾਰਾਂ ਨੂੰ ਜਦੋਂ ਆਪਾਂ ਭਾਜੀ ਦਿੰਦੇ ਆ, ਉਸ ਪਰਪਜ਼ ਲਈ ਅੱਜ ਜਿਹੜੀ ਮਠਾਈ ਬਣ ਰਹੀ ਹੈ। ਇਸ ਤੋਂ ਬਾਅਦ ਜਦੋਂ ਵੀ ਇਹ ਕੜਾਹਾ ਪ੍ਰਪੇਅਰ ਹੋ ਜਾਊਗਾ ਤੇ ਫੇਰ ਇਹਦੇ ਲੱਡੂ ਵੱਟੇ ਜਾਣਗੇ। ਇਹ ਮਟੀਰੀਅਲ ਲਗਭਗ ਤਿਆਰ ਹੈ ਹੁਣ। ਇਹ ਸਾਡੇ ਹਲਵਾਈ ਸਾਹਿਬ ਨੇ। ਹਲਵਾਈ ਸਾਹਿਬ, ਕੀ ਨਾਮ ਆ ਤੁਹਾਡਾ? ਦਿਨੇਸ਼ ਜੀ। ਦਿਨੇਸ਼? ਦਿਨੇਸ਼ ਜੀ ਨੇ ਜੀ। ਆਹ ਸਾਡੇ ਕੁਲਵੰਤ ਵੀਰ, ਦੇਖੋ, ਇਹਨਾਂ ਨੇ ਪੂਰੀ ਜ਼ਿੰਮੇਵਾਰੀ ਚੱਕੀ ਹੈ ਵੀ ਲੱਡੂ ਮੂਹਰੇ ਹੋ ਕੇ ਮੈਂ ਬਣਵਾਊਂ। ਸਤਨਾਮ ਦੇ ਵਿਆਹ ਦੇ ਵਿੱਚ ਇਹਨਾਂ ਦਾ ਪੂਰਾ ਰੋਲ ਰਹੂਗਾ। ਆਹ ਦੇਖੋ ਜੀ, ਇਹ ਜਿਹੜੀ ਸੁੱਕੀ ਭਾਜੀ ਹੈ, ਇਹਦੇ ਵਿੱਚ ਜਿਹੜੇ ਖੁਰਮੇ, ਇਹ ਖੁਰਮੇ ਜੀ ਤੁਸੀਂ ਸ਼ੱਕਰ ਨਾਲ ਬਣਾਵੋਗੇ ਜਾਂ ਚੀਨੀ ਨਾਲ, ਹਲਵਾਈ ਸਾਹਿਬ?
ਚੀਨੀ ਨਾਲ ਬਣਨਗੇ।
ਠੀਕ ਹੈ, ਸ਼ੱਕਰ ਪਾਰੇ ਨੇ ਜਾਣੀ ਇਹ। ਠੀਕ ਹੈ, ਚੀਨੀ ਨਾਲ ਬਣਨਗੇ ਫਿਰ ਤਾਂ ਇਹ ਚੀਨੀ ਪਾਰੇ ਹੋ ਗਏ। ਸ਼ੱਕਰ ਵਾਲੇ ਸ਼ੱਕਰ ਪਾਰੇ ਹੁੰਦੇ ਆ।
ਸ਼ੱਕਰ ਵਾਲੇ ਲਾਲ ਹੋਣਗੇ।
ਹਾਂਜੀ ਹਾਂ। ਆਹ ਦੇਖੋ ਜੀ, ਚੱਕ ਲਿਆ ਕੜਾਹਾ ਜਿਹੜਾ ਬਣ ਗਿਆ ਹੁਣ ਲੱਡੂਆਂ ਦਾ, ਤਿਆਰ ਹੈ ਹੁਣ। ਲੱਡੂ ਵੱਟਣ ਦੀ ਪ੍ਰਕਿਰਿਆ ਉਹ ਸ਼ੁਰੂ ਹੋ ਗਈ ਤੇ ਸਾਹਮਣੇ ਜਿਹੜੇ ਲੜਕੇ ਦੇ ਮਾਤਾ ਜੀ ਨੇ, ਉਹ ਆਪਣੇ ਵੱਡੇ ਵਡੇਰਿਆਂ ਅਤੇ ਬਾਬਾ ਜੀ ਵਾਸਤੇ ਜਿਹੜਾ ਸੁੱਚਾ ਪ੍ਰਸ਼ਾਦ ਅਲੱਗ ਕੱਢ ਕੇ ਆਪਾਂ ਰੱਖਦੇ ਆਂ, ਉਹ ਰੱਖ ਰਹੇ ਨੇ ਮੱਥਾ ਟੇਕਣ ਲਈ। ਫਿਰ ਉਸ ਤੋਂ ਬਾਅਦ ਜਿਹੜੀ ਭਾਜੀ ਹੈ, ਇਹਨੂੰ ਵਰਤਾਉਣ ਦੀ ਤੇ ਖਾਣ ਪੀਣ ਦੀ ਕੋਈ ਆਪਾਂ ਨੂੰ ਦਿੱਕਤ ਨਹੀਂ ਰਹਿਣੀ। ਇਸ ਕਰਕੇ ਸਭ ਤੋਂ ਪਹਿਲਾਂ ਵੱਡੇ ਵਡੇਰਿਆਂ ਦਾ ਜਿਹੜਾ ਭੋਗ ਲਾਉਣਾ, ਉਹਦੇ ਸੰਬੰਧ ਦੇ ਵਿੱਚ ਆਪਾਂ ਇਹ ਮਠਿਆਈ ਨੂੰ ਅਲੱਗ ਕੱਢ ਕੇ ਰੱਖਣਾ।
ਬਾਪੂ ਆਇਆ ਦੀ ਚੈਕਿੰਗ ਕਰਨ।
ਦੇਖੋ ਸਾਹਮਣੇ ਕਿੰਨਾ ਡੈਕੋਰੇਟ ਕੀਤਾ ਘਰ, ਬਹੁਤ ਜ਼ਿਆਦਾ ਜੱਚ ਰਿਹਾ। ਹੁਣ ਤੁਹਾਨੂੰ ਅਸੀਂ ਲਾੜੇ ਨਾਲ ਇੰਟਰੋਡਿਊਸ ਕਰਾਉਂਦੇ ਆ। ਆਹ ਦੇਖੋ ਜੀ, ਸਤਨਾਮ ਸਿੰਘ, ਇਹਨਾਂ ਦੀ ਮੈਰਿਜ ਹੈ। ਬਾਕੀ ਜਦੋਂ ਇਹ ਰੈਡੀ ਹੋ ਗਏ ਫਿਰ ਇਹ ਪਛਾਣ 'ਚ ਵੀ ਨਹੀਂ ਆਉਣੇ।